ਮਾਰਕ ਕਾਰਨੀ ਸਾਹਿਬ ਦਾ ਜਿਹੜਾ ਪਹਿਲਾ ਸਾਲ ਇਹ ਹਜੇ ਗੁਜ਼ਰ ਰਿਹਾ ਜੀ, ਹਜੇ ਪੂਰਾ ਨਹੀਂ ਹੋਇਆ ਐਜ਼ ਪ੍ਰਾਈਮ ਮਿਨਿਸਟਰ, ਔਰ ਇਹਦੇ ਵਿੱਚ ਕਈ ਤਰੀਕੇ ਦੇ ਅਸੀਂ ਉਤਾਰ ਚੜ੍ਹਾਅ ਜ਼ਰੂਰ ਦੇਖੇ, ਪਰ ਪਪੂਲੈਰਿਟੀ ਜਿਹੜੀ ਹੈ ਬਿਲਕੁਲ ਕਾਇਮ ਹੈ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀ ਜਸਟਿਨ Trudeau ਸਾਹਿਬ ਦੇ ਨਾਲ। ਸੋ ਇਹਨਾਂ ਦਾ ਸਟਾਈਲ, ਇਹਨਾਂ ਦੀ ਗੱਲਬਾਤ, ਇਹਨਾਂ ਦਾ ਜਿਹੜਾ ਕੰਮ ਹੈ, ਉਸ ਨੂੰ ਕੰਪੇਅਰ ਕੀਤਾ ਜਾ ਰਿਹਾ ਹੈ। ਸੋ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਮੈਂ ਦੱਸਦਾ ਹਾਂ ਜੀ। ਸੋ ਕੈਨੇਡਾ ਨੇ ਜਿਹੜਾ ਇਹ ਦੋ ਹਜ਼ਾਰ ਪੱਚੀ ਦਾ ਜਿਹੜਾ ਸਾਲ ਸੀ, ਉਹ ਸਟਾਰਟ ਕੀਤਾ ਜਸਟਿਨ Trudeau ਸਾਹਿਬ ਜਦੋਂ ਪ੍ਰਾਈਮ ਮਿਨਿਸਟਰ ਸੀਗੇ। ਸੋ ਜਦੋਂ ਪਿਛਲਾ ਨਿਊ ਇਅਰ ਹੋਣਾ, ਪਹਿਲੀ ਜਨਵਰੀ ਤੁਸੀਂ ਜਦੋਂ ਇਹ ਨਿਊ ਇਅਰ ਵਿਸ਼ ਕੀਤੀ, ਸੋ ਉਸ ਟਾਈਮ ਸਾਡੇ ਜਿਹੜੇ ਪ੍ਰਾਈਮ ਮਿਨਿਸਟਰ ਸੀ ਉਹ ਸੀਗੇ ਜਸਟਿਨ Trudeau ਸਾਹਿਬ। ਸੋ Trudeau ਸਾਹਿਬ ਨੇ ਅਰਲੀ ਜਨਵਰੀ ਦੇ ਵਿੱਚ ਹੀ ਜਿਹੜਾ ਰਿਜ਼ਾਈਨ ਪਹਿਲਾਂ ਤਾਂ ਇਹ ਕੀਤਾ, ਔਰ ਉਸ ਤੋਂ ਬਾਅਦ ਜਦੋਂ ਲੀਡਰਸ਼ਿਪ ਰੇਸ ਸ਼ੁਰੂ ਹੋਈ, ਉਸ ਤੋਂ ਬਾਅਦ ਜਿਹੜੇ ਇਲੈਕਸ਼ਨ ਹੋਏ, ਇਲੈਕਸ਼ਨ ਤੋਂ ਬਾਅਦ ਮਾਰਕ ਕਾਰਨੀ ਸਾਹਿਬ ਜਿਹੜੇ ਨੇ ਉਹਨਾਂ ਨੇ ਕੁਰਸੀ ਸਾਂਭੀ ਜੀ ਪ੍ਰਾਈਮ ਮਿਨਿਸਟਰ ਦੀ। ਇਹਨਾਂ ਦੇ ਡਿਫਰੈਂਟ ਲੀਡਰਸ਼ਿਪ ਸਟਾਈਲਸ ਨੂੰ ਹੁਣ ਕੰਪੇਅਰ ਕੀਤਾ ਜਾ ਰਿਹਾ ਹੈ, ਜਿੱਥੇ ਜਸਟਿਨ Trudeau ਸਾਹਿਬ ਨੂੰ ਇਸ ਰਿਪੋਰਟ ਦੇ ਵਿੱਚ ਕਿਹਾ ਕਿ ਉਹ ਬੜੇ ਇਮੋਸ਼ਨਲ ਸੀ, ਐਕਸਪ੍ਰੈਸਿਵ ਸੀ, ਬਹੁਤ ਜ਼ਿਆਦਾ ਵਿਜ਼ੀਬਲ ਸੀ ਦੀ ਪਬਲਿਕ ਦੇ ਵਿੱਚ। ਉਹ ਆਪਣੇ ਪਰਸਨਲ ਜੈਸਚਰ ਜਿਹੜੇ ਨੇ ਯੂਜ਼ ਕਰਦੇ ਸੀ, ਮੀਡੀਆ ਅਪੀਅਰੈਂਸਸ ਬਹੁਤ ਜ਼ਿਆਦਾ ਸੀ ਔਰ ਸਿੰਬੋਲਿਕ ਐਕਸ਼ਨਸ ਜਿਹੜੇ ਨੇ ਉਹਨਾਂ ਦੇ ਨਜ਼ਰ ਆਉਂਦੇ ਸੀ। Mark Carney Sahib on the other hand ਇਹ ਕਹਿੰਦੇ ਨੇ ਕਿ ਬੜੇ ਸੀਰੀਅਸ ਨੇ, ਬੜੇ ਫਾਰਮਲ ਨੇ ਔਰ ਬੜੇ ਇੱਕ ਬਿਜ਼ਨਸਮੈਨ ਟਾਈਪ ਜੀ ਇਹਨਾਂ ਦੀ ਲੁੱਕ ਆਂਦੀ ਹੈ ਜੀ, ਔਰ ਕਾਫੀ ਕੇਅਰਫੁਲੀ ਯਾਨੀ ਬੜੇ ਧਿਆਨ ਦੇ ਨਾਲ ਉਹ ਗੱਲਬਾਤ ਕਰਦੇ ਨੇ, ਔਰ ਜਿਹੜੇ ਉਹ ਡਰੈਸ ਹੁੰਦੇ ਨੇ ਉਹ ਬੜੇ ਕੰਜ਼ਰਵੇਟਿਵਲੀ ਇੱਥੇ ਲਿਖਿਆ, ਯਾਨੀ ਕਿ ਬਿਲਕੁਲ ਉਹ ਡਰੈਸ ਜਿਹੜਾ ਹੈ ਐ ਲੱਗਦਾ ਜਿਵੇਂ ਕੰਜ਼ਰਵੇਟਿਵ ਹਿਸਾਬ ਨਾਲ ਉਹ ਕਰਦੇ ਨੇ।